ਬੇਨਤੀ ਜੋਤੜੀ ਮੇ ਕਰਕੇ ਪਰਿਵਾਰ ਕਰਨੀ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਸਥਾਨ ਧੰਨ ਧੰਨ ਗੁਰਦੁਆਰਾ ਕੌਲਸਰ ਸਾਹਿਬ ਵਿਖੇ ਪਾਵਨ ਗੁਰਬਾਣੀ ਦਾ ਫਰਮਾਨ, ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦਿਨੀ ਆਪਣੀ ਸੇਧ ਮਾਂ ਵਾਂਕਾਂ ਨੂੰ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਵੱਲੋਂ ਜੋ ਪੰਜਾਬ ਦਾ ਸੱਚੇ ਪਾਤਸ਼ਾਹ ਜੀ ਗਾਇਕ ਰਾਜਵੀਰ ਜਵੰਦਾ ਉਹ ਦੇਹ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕੀਤੀ ਜਾਂਦੀ। ਕਿਰਪਾ ਸੱਚੇ ਪਾਤਸ਼ਾਹ ਜੀ ਦੇਹ ਰੋਗਤਾ ਤੰਦਰੁਸਤੀ ਬਖਸ਼ੋ, ਕਸ਼ਟਾਂ ਤੋਂ ਨਿਵਰਤ ਕਰੋ, ਚੜ੍ਹਦੀ ਕਲਾ ਬਖਸ਼ੋ। ਸਮੂਹ ਕਾਜ ਆਸ ਕਰਨੇ ਰੋਗੀ ਕਾ ਪ੍ਰਭ ਖੰਡੋ ਰੋਗ, ਕਿਰਪਾ ਕਰੋ ਰੋਗ ਤੋਂ ਨਿਵਰਤ ਕਰੋ। ਸੱਚੇ ਪਾਤਸ਼ਾਹ ਸਮੂਹ ਸੰਗਤਾਂ ਨੂੰ ਪਾਵਨ ਸਥਾਨਾਂ ਤੇ ਆ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਏ, ਕਿਰਪਾ ਕਰੋ ਰਾਜਵੀਰ ਜਵੰਦਾ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਅੰਗ ਸੰਗ ਸਹਾਈ ਹੋਣਾ, ਕਿਰਪਾ ਕਰਨੀ, ਸੁਖ ਸ਼ਾਂਤੀ ਆਪਣੇ ਘਰ ਵਿਖੇ ਆਵੇ। ਚੜ੍ਹਦੀ ਕਲਾ ਵਾਸਤੇ ਅਰਦਾਸ ਸਮੂਹ ਕਾਜ ਰਾਸ ਕਰਨੀ, ਅੰਗ ਸੰਗ ਸਹਾਈ ਹੋਣਾ, ਹਰ ਮੈਦਾਨ ਫਤਿਹ ਕਰਨੀ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਉੱਘੇ ਕਲਾਕਾਰ ਸੀਗੇ ਜੀ ਜਵਿੰਦਾ ਜੀ, ਔਰ ਬਹੁਤ ਵਧੀਆ ਗਾਉਂਦੇ ਆ, ਗਾਉਂਦੇ ਸੀ, ਗਾਉਂਦੇ ਰਹਿਣਗੇ ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਉਹ ਆਪਣੇ ਘਰ ਪਰਤਣ ਔਰ ਵੈਂਟੀਲੇਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ 'ਤੇ ਲੈ ਕੇ ਜਾਣ।
ਪੰਜਾਬ ਲੋਕ ਗਾਇਕ ਰਾਜਵੀਰ ਜਵੰਦੇ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਕੀਤੀ ਗਈ ਹੈ ਜੀ।
ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਸੀ, ਪੂਰੀ ਸਾਫ਼ ਸੁਥਰੀ ਔਰ ਕਿਸੇ ਕੰਟਰੋਵਰਸੀ 'ਚ ਨਹੀਂ, ਆਪਣੀ ਗਾਇਕੀ ਨੂੰ ਸਿਖਰਾਂ ਤੱਕ ਲੈ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਔਰ ਆਲ ਵਰਲਡ ਦੇ ਵਿੱਚ ਪੰਜਾਬੀ ਰਹਿੰਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ।
ਜਦੋਂ ਵੀ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਅ ਨਾਲ ਮਿਲਦਾ ਸੀ ਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ, ਸਾਫ਼ ਸੁਥਰੇ ਗੀਤ ਗਾਏ ਹਨ, ਪਰਿਵਾਰ 'ਚ ਬਹਿਣ ਵਾਲੇ, ਸੁਣਨ ਵਾਲੇ, ਸਰਦਾਰੀ ਵਾਲੇ, ਇੱਜ਼ਤਾਂ ਵਾਲੇ ਗੀਤ ਗਾਏ ਹਨ।
ਚਾਹੇ ਕੋਈ ਵੀ ਭਾਈਚਾਰਾ, ਮਸੀਹ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਹਰ ਬੰਦਾ ਹੀ ਆਪਣੀ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰ ਰਿਹਾ ਵੀ ਛੇਤੀ ਤੋਂ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤਣ।
ਜਾਂ ਆਪਣਾ ਪਰਿਵਾਰ ਦਾ ਕੋਈ ਜੀਅ ਮੰਜੇ 'ਤੇ ਪਿਆ ਹੋਵੇ ਜਾਂ ਹਸਪਤਾਲ ਪਿਆ ਹੋਵੇ, ਕੋਈ ਸੋਝਦੀ ਬੁੱਝਦੀ ਨਹੀਂ ਹੁੰਦੀ। ਇਹ ਲੋਕ ਉਹ ਹਨ ਜਿਹਨੂੰ ਸ਼ਰਾਰਤੀ ਇਨਸਾਨ ਕਿਹਾ ਜਾਂਦਾ ਹੈ, ਜੋ ਆਪਣੇ ਪੇਜ ਨੂੰ ਹਾਈਲਾਈਟ ਕਰਨ ਵਾਸਤੇ, ਮਸ਼ਹੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ। ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀਆਂ ਗਲਤ ਅਫਵਾਹਾਂ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕੇ।
ਹਾਂਜੀ ਪੰਚ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਮੈਂ ਜੀ ਸਰਪੰਚ ਅਮਨਦੀਪ ਸਿੰਘ, ਆਬਾਦੀ ਡੇਰਾ ਬਾਬਾ ਦਰਸ਼ਨ ਸਿੰਘ ਪੰਚਾਇਤ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਅਰਦਾਸ ਕੀਤੀ ਗਈ ਹੈ ਵੀਰ ਜਵੰਦੇ ਦੀ ਲੰਬੀ ਉਮਰ ਵਾਸਤੇ?
ਵੇਖੋ ਜੀ, ਅਸੀਂ ਤੇ ਅਰਦਾਸ ਇਹੀ ਗੁਰੂ ਮਹਾਰਾਜ ਪਾਤਸ਼ਾਹ ਅੱਗੇ ਕੀਤੀ ਹੈ ਜੀ। ਸਾਡੇ ਉੱਘੇ ਕਲਾਕਾਰ ਸੀਗੇ ਜੀ ਜਵਿੰਦਾ ਜੀ, ਔਰ ਬਹੁਤ ਵਧੀਆ ਗਾਉਂਦੇ ਆ, ਗਾਉਂਦੇ ਸੀ, ਗਾਉਂਦੇ ਰਹਿਣਗੇ ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਉਹ ਆਪਣੇ ਘਰ ਪਰਤਣ ਔਰ ਵੈਂਟੀਲੇਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ ਤੇ ਲੈ ਕੇ ਜਾਣ।
ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਲੱਗਦਾ ਅਰਦਾਸ ਬਹੁਤ ਤਾਕਤ ਆ, ਕਿੰਨਾ ਕੁ ਜਿਹੜਾ ਫਿਰ ਤੋਂ ਜਿਹੜਾ ਠੀਕ ਹੋ ਕੇ ਜਾ ਰਿਹਾ ਵਾ?
ਨਹੀਂ, ਅਰਦਾਸ 'ਚ ਤੇ ਬਹੁਤ ਵੱਡੀ ਤਾਕਤ ਹੈ ਜੀ। ਸਾਨੂੰ ਦਸਵੇਂ ਪਾਤਸ਼ਾਹ ਨੇ ਤਾਕਤ ਹੀ ਨਹੀਂ ਅਰਦਾਸ ਦੀ ਬਖਸ਼ੀ ਹੈ ਜੀ ਕਿ ਜਿਹੜੀ ਵੀ ਅਰਦਾਸ ਸੱਚੇ ਮਨੋਂ ਕਰਾਂਗੇ ਜ਼ਰੂਰ ਕਬੂਲ ਹੋਊਗੀ। ਔਰ ਸਾਨੂੰ ਇੰਨਾ ਯਕੀਨ ਹੈ ਗੁਰੂ ਮਹਾਰਾਜ ਗੁਰੂ ਗੁਰੂ ਪਾਤਸ਼ਾਹ ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਵੰਦਾ ਜੀ ਫਿਰ ਗਾਇਕੀ ਦੇ ਰਾਹ ਤੇ ਆਉਣਗੇ, ਜ਼ਰੂਰ ਆਉਣਗੇ, ਹਰ ਹਾਲਤ 'ਚ ਆਉਣਗੇ। ਸਾਨੂੰ ਪੂਰਾ ਵਿਸ਼ਵਾਸ ਹੈ ਗੁਰੂ ਮਹਾਰਾਜ ਤੇ ਜੀ।
ਕਿ ਲੱਗਦਾ ਸਾਫ਼ ਸੁਥਰੀ ਗਾਇਕੀ ਗਾਉਂਦੇ ਸੀ ਉਹ?
ਹਾਂਜੀ, ਬਿਲਕੁਲ ਜੀ, ਬਹੁਤ ਸਾਫ਼ ਸੁਥਰੀ ਜੀ, ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਜੀ, ਪੂਰੀ ਸਾਫ਼ ਸੁਥਰੀ ਔਰ ਕਿਸੇ ਕੰਟਰੋਵਰਸੀ 'ਚ ਨਹੀਂ। ਆਪਣੀ ਗਾਇਕੀ ਨੂੰ ਸਿਖਰਾਂ ਤੱਕ ਲੈ ਗਏ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਔਰ ਆਲ ਵਰਲਡ ਦੇ ਵਿੱਚ ਪੰਜਾਬੀ ਰਹਿੰਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ।
ਕਿ ਲੱਗਦਾ ਹਰ ਧਰਮ ਦੇ ਲੋਕ ਜਿਹੜੇ ਨੇ ਆਪਣੀ ਆਪਣੇ ਤਰ੍ਹਾਂ ਮੰਨ ਰਹੇ ਨੇ, ਅਰਦਾਸ ਬੇਨਤੀ ਕਰ ਰਹੇ ਨੇ?
ਬਿਲਕੁਲ ਜੀ, ਬਿਲਕੁਲ। ਹਰ ਧਰਮ ਦੇ ਲੋਕ, ਚਾਹੇ ਕੋਈ ਵੀ ਭਾਈਚਾਰਾ, ਮਸੀਹ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਹਰ ਬੰਦਾ ਹੀ ਆਪਣੇ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰ ਰਿਹਾ ਵੀ ਛੇਤੀ ਤੋਂ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤਣ।
ਹੂੰ ਕਿ ਲੱਗਦਾ ਨਹੀਂ ਇਹ ਮੌਤ ਦੇ ਮੂੰਹ 'ਚ ਵਾਪਸ ਨਿਕਲ ਗਿਆ ਸਾਡਾ ਵੀਰ?
ਬਿਲਕੁਲ ਜੀ, ਗੁਰੂ ਪਾਤਸ਼ਾਹ ਨੇ ਬੜਾ ਵੱਡਾ ਹੱਥ ਦੇ ਕੇ ਰੱਖਿਆ ਜੀ। ਇਹ ਜੇ ਆਪਾਂ ਕਹਿ ਸਕੀਏ ਵੀ ਜੇ ਜਿਵੇਂ ਕਹਿ ਕਿਹਾ ਜਾਂਦਾ ਜੀ, ਜਿਸ ਕੋ ਰਾਖੇ ਸਕੇ ਮਾਰ ਸਕੇ ਨਾ ਕੋਈ, ਇਸ ਕਰਕੇ ਜੀ ਬੜੀ ਮਹਾਰਾਜ ਦੀ ਕਿਰਪਾ ਹੀ ਹੈ। ਬਾਕੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇਗਾ ਜੀ, ਫਿਰ ਬੁਲੰਦੀਆਂ ਤੇ ਆਉਣਗੇ ਜੀ, ਜ਼ਰੂਰ ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣਗੇ। ਅਰਦਾਸ ਬੇਨਤੀ ਮਹਾਰਾਜ ਅੱਗੇ ਕੀਤੀ ਹੈ ਜੀ ਔਰ ਕਰ ਵੀ ਰਹੇ ਨੇ ਲੋਕ।
ਠੀਕ ਹੈ ਜੀ, ਧੰਨਵਾਦ। ਹਾਂਜੀ ਬਾਬਾ, ਆਪਣਾ ਨਾਮ ਦੱਸ ਕੇ ਤੇ ਅੱਜ ਕਿਹਦੀ ਲੰਬੀ ਉਮਰ ਵਾਸਤੇ ਇੱਥੇ ਅਰਦਾਸ ਬੇਨਤੀ ਕੀਤੀ ਗਈ ਹੈ, ਕਿਹੜੇ ਗੁਰਦੁਆਰਾ ਸਾਹਿਬ ਕੀਤੀ ਗਈ?
ਦਾਸ ਭਾਈ ਅੰਗਰੇਜ਼ ਸਿੰਘ ਹੈਡ ਗ੍ਰੰਥੀ ਗੁਰਦੁਆਰਾ ਕੌਲਸਰ ਸਾਹਿਬ ਜੀ ਵਿਖੇ ਪੰਜਾਬ ਲੋਕ ਗਾਇਕ ਰਾਜਵੀਰ ਜਵੰਦੇ ਦੀ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਕੀਤੀ ਗਈ ਹੈ ਜੀ।
ਹੂੰ
ਇਹ ਅਰਦਾਸ ਸਮੂਹ ਸੰਗਤਾਂ ਵੱਲੋਂ ਕਰਵਾਈ ਗਈ ਹੈ। ਸਭ ਤੋਂ ਪਹਿਲਾਂ ਇਨਸਾਨੀਅਤ ਦੇ ਨਾਤੇ ਮਾਪਿਆਂ ਦਾ ਇਕਲੌਤਾ ਬੱਚਾ ਏ, ਪੋਤੇ, ਭੈਣ ਦਾ ਇਕਲੌਤਾ ਭਰਾ ਏ, ਪਤਨੀ ਦਾ ਪਤੀ ਏ, ਦੋ ਛੋਟੇ ਬੱਚਿਆਂ ਦਾ ਬਾਪ ਏ।
ਹੂੰ
ਲੋਕ ਗਾਇਕ ਬਾਅਦ ਵਿੱਚ, ਪਹਿਲਾਂ ਇਨਸਾਨ ਦੇ ਨਾਤੇ ਆਈਏ, ਇੱਕ ਪਰਿਵਾਰ ਦਾ ਜੀਅ ਹੋਣ ਦੇ ਨਾਤੇ, ਇਨਸਾਨ ਦੇ ਨਾਤੇ ਹੋਣ ਦੇ ਨਾਤੇ ਉਸ ਲੋਕ ਗਾਇਕ ਰਾਜਵੀਰ ਜਵੰਦੇ ਦੀ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਵਿੱਚ ਕੀਤੀ ਗਈ ਹੈ।
ਬਾਬਾ ਜੀ, ਹੋਰ ਕਿੰਨੇ ਕੁ ਥਾਂ ਥਾਂ 'ਤੇ ਅਰਦਾਸਾਂ ਹੋ ਰਹੀਆਂ ਨੇ ਵੀਰ ਦੇ ਵਾਸਤੇ? ਇਹ ਲੱਗਦਾ ਕਿ ਵਧੀਆ ਗਾਇਕੀ, ਸਾਫ਼ ਸੁਥਰੀ ਗਾਇਕੀ ਗਾਉਂਦਾ ਸੀ, ਇਸ ਕਰਕੇ ਲੋਕ ਪਿਆਰ ਕਰਦੇ ਨੇ।
ਹਾਂਜੀ, ਇਹ ਸਿੰਗਰ ਏ, ਨਾ ਕਿਸੇ ਨਾਲ ਕੋਈ ਕੰਟਰੋਵਰਸੀ ਏ, ਨਾ ਕੋਈ ਈਰਖਾਬਾਜ਼ੀ ਏ। ਜਦੋਂ ਵੀ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਅ ਨਾਲ ਮਿਲਦਾ ਸੀ ਅਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ, ਸਾਫ ਸੁਥਰੇ ਗੀਤ ਗਾਏ ਹਨ, ਪਰਿਵਾਰ 'ਚ ਬਹਿਣ ਵਾਲੇ, ਸੁਣਨ ਵਾਲੇ, ਸਰਦਾਰੀ ਵਾਲੇ, ਇੱਜ਼ਤਾਂ ਵਾਲੇ ਗੀਤ ਗਾਏ ਹਨ। ਲੋਕ ਪਿਆਰ ਕਰਦੇ ਹਨ। ਉਸ ਪਿਆਰ ਦਾ ਸਦਕਾ ਹਰੇਕ ਥਾਂ 'ਤੇ ਗੁਰੂ ਘਰ, ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ, ਗੁਰਦੁਆਰਾ ਅੰਬ ਸਾਹਿਬ ਜਾਂ ਹੋਰ ਵੀ ਗੁਰੂ ਘਰਾਂ ਵਿਖੇ ਅਰਦਾਸ ਬੇਨਤੀ ਸੰਗਤਾਂ ਵੱਲੋਂ ਕਰਵਾਈ ਗਈ ਹੈ ਕਿ ਮਹਾਰਾਜ ਕਿਰਪਾ ਕਰਨ, ਇਸ ਬੱਚੇ ਨੂੰ ਛੇਤੀ ਛੇਤੀ ਦੇਹ ਅਰੋਗਤਾ ਤੰਦਰੁਸਤੀ ਬਖਸ਼ਣ ਕਿ ਹਸਪਤਾਲੋਂ ਆਪਣੇ ਘਰ ਜਾਵੇ ਅਤੇ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੇ।
ਇੱਕ ਬਾਬਾ ਜੀ, ਲੋਕੀ ਨੈਗੇਟਿਵ ਫੋਟੋਆਂ ਬੜੀ ਪਾ ਰਹੇ ਨੇ ਗਲਤ ਵਿਊ ਲੈਣ ਵਾਸਤੇ, ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਅਪੀਲ ਕਰਨਾ ਚਾਹਾਂਗੇ ਜੀ, ਵੇਖੋ ਜੀ, ਜਿੱਦਾਂ ਆਪਣਾ ਪਰਿਵਾਰ ਦਾ ਕੋਈ ਜੀਅ ਮੰਜੇ 'ਤੇ ਪਿਆ ਹੋਵੇ ਜਾਂ ਹਸਪਤਾਲ ਪਿਆ ਹੋਵੇ, ਕੋਈ ਸੋਝਦੀ ਬੁੱਝਦੀ ਨਹੀਂ ਹੁੰਦੀ।
ਇਹ ਲੋਕ ਉਹ ਹਨ ਜਿਹਨੂੰ ਸ਼ਰਾਰਤੀ ਇਨਸਾਨ ਕਿਹਾ ਜਾਂਦਾ ਹੈ, ਜੋ ਆਪਣੇ ਪੇਜ ਨੂੰ ਹਾਈਲਾਈਟ ਕਰਨ ਵਾਸਤੇ, ਮਸ਼ਹੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ। ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀਆਂ ਗਲਤ ਅਫਵਾਹਾਂ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕੇ। ਹੱਥ ਜੋੜ ਕੇ ਬੇਨਤੀ ਕਰਾਂਗੇ, ਹੋ ਸਕੇ ਤੇ ਸਰਬੱਤ ਦਾ ਭਲਾ ਮੰਗੀਏ। ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜੇ ਕਹਿਣ ਦਾ ਸਾਡਾ ਹੱਕ ਨਹੀਂ ਹੈ।
ਤੇ ਲੱਗਦਾ ਨਹੀਂ ਵੀਰ ਜਿਸ ਤਰ੍ਹਾਂ ਹਰ ਥਾਂ ਹਰ ਕੋਈ ਹਰ ਕੋਈ ਵੱਲੋਂ ਅਰਦਾਸਾਂ ਕਰ ਰਿਹਾ ਵਾ, ਅਰਦਾਸ ਬੇਨਤੀ ਕਰ ਰਿਹਾ, ਤੇ ਲੱਗਦਾ ਜਲਦੀ ਠੀਕ ਹੋ ਕੇ ਹੁਣ ਫਿਰ ਤੋਂ ਜਿਹੜਾ ਪੰਜਾਬੀ ਲੋਕ ਗਾਇਕੀ ਦੀ ਸੇਵਾ ਕਰੇਗਾ ਕੋਈ?
ਵੇਖੋ ਜੀ, ਡਾਕਟਰਾਂ ਵੱਲੋਂ ਤਾਂ ਇੱਕ ਜਵਾਬ ਹੀ ਸੀ ਮਿਲਿਆ, ਡਾਕਟਰ ਵੱਲੋਂ ਨਾ ਸੀ ਕੀਤੀ ਗਈ, ਪਰ ਇੰਨੇ ਦੁਨੀਆ ਦੇ ਵਿੱਚ ਸੰਗਤਾਂ ਵਿੱਚ ਅਰਦਾਸ ਬੇਨਤੀ ਹੋਈ ਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।
ਹੂੰ।
ਸੰਗਤਾਂ ਨੇ ਅਰਦਾਸ ਕੀਤੀ ਏ, ਉਹ ਰਾਵੀ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਘਰ ਵਾਪਸ ਆਇਆ ਏ। ਬਲਦੀ ਅੱਗ ਤੋਂ ਰੱਬ ਬਚਾ ਲੈਂਦਾ ਜੇ ਰੱਬ ਆਪ ਕਿਰਪਾ ਕਰੇ। ਪ੍ਰਭ ਭਾਵੇ ਬਿਨ ਸਾਜ ਤੇ ਰੱਖੇ, ਜੇ ਪ੍ਰਭੂ ਨੂੰ ਭਾ ਜਾਵੇ ਤੇ ਬਿਨਾਂ ਸਵਾਸਾਂ ਤੋਂ ਰੱਖ ਲੈਂਦਾ ਏ। ਤਾਤੀ ਵਾ ਨੂੰ ਲਾ ਗਈ ਪਾਰ ਬ੍ਰਹਮ ਸਰਨਾਈ, ਮਾਰ ਤਤੀ ਵਾਲ ਲੱਗੰਦਾ ਜਦੋਂ ਮਹਾਰਾਜ ਕਿਰਪਾ ਕਰਦਾ ਏ। ਮੇਰਾ ਹੱਥ ਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਤੇ ਰੱਖ ਹਰ ਗੋਬਿੰਦ ਨਵਾਂ ਨਰੋਆ। ਸੰਗਤਾਂ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਸੰਗਤਾਂ ਵਿੱਚ ਪ੍ਰਭ ਆਪ ਵਸਦਾ ਏ, ਰੱਬ ਆਪ ਵਸਦਾ ਏ। ਸਭ ਤੋਂ ਵੱਡੀ ਮਾਂ ਦਾ ਦਰਜਾ ਏ। ਤੇ ਜਦੋਂ ਮਾਂ ਨੇ ਆਵਾਜ਼ ਮਾਰੀ, ਜਵੰਦਿਆ ਤੂੰ ਚਾਹੁੰਦਾ ਕਿ ਤੇਰੀ ਮਾਂ ਹਨੇਰੇ 'ਚ ਰਵੇ ਕਿ ਜਾਂ ਚਾਨਣ 'ਚ ਰਵੇ? ਜਦੋਂ ਇਹ ਮਾਂ ਨੇ ਪੁਕਾਰ ਕੀਤੀ, ਜਵੰਦੇ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਕਹਿਣ ਤੋਂ ਮੁਰਾਦ ਮਾਂ ਦਾ ਦਰਜਾ ਬੜਾ ਉੱਚਾ ਏ, ਮਾਂ ਦੀਆਂ ਅਸੀਸਾਂ ਲੱਗਦੀਆਂ ਹਨ। ਪਰ ਇੱਥੇ ਸੰਗਤਾਂ ਵੱਲੋਂ ਬੜਾ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਘਰਾਂ ਵਿਖੇ ਅਰਦਾਸਾਂ ਕੀਤੀਆਂ ਗਈਆਂ। ਉਹਨਾਂ ਅਰਦਾਸਾਂ ਸਦਕਾ ਇਹ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਹੋਸ਼ ਵਿੱਚ ਆਇਆ ਏ। ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ, ਇਹ ਛੇਤੀ ਦੇਹ ਅਰੋਗਤਾ ਤੰਦਰੁਸਤੀ ਬਖਸ਼ ਕੇ ਆਪਣੇ ਘਰ ਵਿਖੇ ਜਾਵੇਗਾ ਜੀ।
ਧੰਨਵਾਦ।